ਤੋ ਵੀਰੋ ਆਪ ਮੈਂ ਕਮਾਉਣੇ ਨਹੀਂ ਇਹਨਾਂ ਦੇ ਰਹਿਣ ਨਹੀਂ ਦੇਣੇ ਜਿੰਨਾ ਲੁੱਟਿਆ ਇਹਨਾਂ ਨੇ ਸਾਰੇ ਕੱਢ ਕੇ ਲਿਆਉਂ ਕੱਢ ਕੇ ਲਿਆ ਕੇ ਬਿਆਸ ਸਮੇਤ ਲੋਕਾਂ ਨੂੰ ਦਿਉਂ ਆ ਪਹਾੜਾਂ 'ਚ ਬਣਾਈ ਬੈਠੇ ਨੇ ਮਹਿਲਾ ਡੇਡੇ ਬਸ ਕਾਗਜ਼ ਕੱਢ ਰਹੇ ਆ ਦੇਖਦੇ ਜਾਓ ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ ਜਿਹੜੇ ਬਣਾ ਲੈ ਮਹਿਲ ਨਾ ਥੋੜੇ ਪੈਸੇ ਨਾਲ ਥੋੜੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਇਹਨਾਂ ਨੇ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੜਾਪਾ ਖਾ ਗਏ ਤਿੰਨ ਪੀੜੀਆਂ ਖਾ ਗਏ ਮਹਿਲਾਾਂ ਚ ਰਹਿੰਦੇ ਆ 77 ਨੰਬਰ ਬਾੜ ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ ਕਿੱਥੇ ਜੀ ਉਹਨਾਂ ਨੂੰ ਕਿੱਥੇ ਟਾਈਮ ਆ ਮਹਿਲਾਾਂ ਦੇ ਜਿੱਤ ਕੇ ਮਹਿਲਾਾਂ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਿ ਹੁਣ ਲੋਕਾਂ ਨੂੰ ਨਹੀਂ ਮਿਲਣਾ ਲੁੱਟੀ ਜਾਓ ਲੁੱਟੀ ਜਾਓ ਵੋਟਾਂ ਵੇਲੇ ਕੁੰਡੇ ਖੋਲਦੇ ਸੀ ਥੋੜਾ ਜਿਹਾ ਲੋਕਾਂ ਕੋਲ ਜਾਣਾ ਮਹੀਨਾ ਕ ਹੱਥ ਜੇ ਬੰਨਣੇ ਨੇ ਫੇਰ ਫੇਰ ਆ ਜਾਾਂਗੇ ਜਦੋਂ ਕੁੰਡੇ ਲਾ ਲੇ 2017 ਚ ਜਿੱਤ ਕੇ ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾਂ ਦੇ ਅੰਦਰੋਂ ਗੇਟ ਖੋਲਣ ਲੱਗੇ ਗੇਟ ਖੁੱਲਣ ਨਾ ੱੱਕੇ ਜੇ ਮਾਰੇ ਇਹਨੇ ਗੇਟ ਕਿਉਂ ਨਹੀਂ ਖੁੱਲਦਾ ਤੇ ਲੋਕਾਂ ਨੇ ਦੱਸਿਆ ਕਹਿੰਦੇ ਭਗਵਾਨ ਤਮਨ ਨੇ ਬਾਹਰੋਂ ਕੁੰਡੇ ਲਵਾਤੇ ਲੋਕਾਂ ਤੋਂ ਹੁਣ ਤੁਸੀਂ ਇੱਥੇ ਰਹੋ ਉਥੇ ਬੈਠੇ ਨੇ ਹੁਣ ਕੁੰਡੇ ਬਾਹਰੋਂ ਲੱਗੇ ਹੋਏ ਨੇ ਤੜਫੀ ਜਾਂਦੇ ਨੇ ਮੈਨੂੰ ਗਾਲਾਂ ਕੱਢੀ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਜਿੰਨੇ ਜਰ ਤੁਸੀਂ ਮੇਰੇ ਨਾਲ ਜੋ ਮਰਜ਼ੀ ਕਰੀ ਜਾਂ ਗਾਲਾਂ ਕੱਢੀ ਜਾਂ। ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਦੰਦੀਆਂ ਦੰਦੀਆਂ ਵੱਢਣ ਲੱਗ ਜਾਂਦਾ ਫਿਰ ਉਹ। ਸੋ ਉਹ ਕੰਮ ਇਹਨਾਂ ਦਾ ਹੋਇਆ ਪਿਆ।